ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਪਲਾਸੌਰ ਪੁੱਜੇ ਬਾਈ ਸੁਰਜੀਤ ਹੋਰਾਂ ਕੋਲ। ਦੇਖੋ ਅੱਜ ਵੀ ਘੱਟੋ ਘੱਟ ਅੱਠ ਨੌ ਲੱਖ ਰੁਪਏ ਝੋਟੇ ਲੈ ਕੇ ਆਂਦੀਆਂ। ਤੁਹਾਨੂੰ ਪਤਾ ਸਾਰਾ ਬ- ਮਾਲ ਹੀ ਬਾਈ ਹਰਿਆਣਾ ਤੋਂ ਲੈ ਕੇ ਆਂਦੇ ਆ। ਤੇ ਆਓ ਫਿਰ ਬਾਈ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਠੀਕ ਠਾਕ?
ਹੋਰ ਬਾਈ ਜੀ ਸਭ ਮੇਰਾ ਜੀ?
ਪਰਿਵਾਰ ਠੀਕ ਠਾਕ ਹੈ?
ਹਾਂਜੀ, ਮੇਰਾ ਮੇਰਾ ਵੇਖਿਆ ਮਾਲ ਪਿਛਲਾ ਜੀ?
ਤੇ ਹਾਂਜੀ ਹਾਂਜੀ, ਕਿਰਪਾ ਬਾਬੇ ਦੀ ਹੋ ਗਈ।
ਚਲੋ ਤੁਸੀਂ ਲੇਟ ਹੋ ਜਾਣਾ, ਤੁਸੀਂ ਮਾਲ ਉਧਰੋਂ ਲੈ ਕੇ ਆਣੇ।
ਮਾਲ ਥੋੜਾ ਲੱਭਦਾ ਘੱਟ ਜੀ, ਥੋੜੇ ਝੋਟੀਆਂ ਝਾਟੀਆਂ ਆਪਾਂ ਥੋੜੇ ਸ਼ੌਕੀਨ ਦੇ ਗਾਹਕ ਆ, ਥੋੜੇ ਆਪਣੇ ਗਾਹਕ ਵੀ ਉਹੋ ਜਿਹੇ ਤਾਂ ਕਰਕੇ ਵੀ।
ਹਾਂ ਨਾ ਲੈ ਕੇ। ਹਾਂਜੀ ਹਾਂਜੀ, ਨਾਲੇ ਮਾਲ ਵੀ ਫਿਰ ਤੁਸੀਂ ਉਧਰੋਂ ਲੈ ਕੇ ਆਣਾ ਜੀ, ਫਰਕ ਤਾਂ ਫਿਰ ਪੈਣਾ ਹੀ ਹੈ ਬਾਈ ਜੀ।
ਹਾਂਜੀ, ਟਾਈਮ ਲੱਗ ਜਾਂਦਾ, ਦਹੀਂ ਕਿਤੇ ਮਹਾ ਇੱਕ ਵੀਡੀਓ ਪੈਂਦੀ ਆ।
ਹਾਂਜੀ ਹਾਂ ਬਾਈ, ਚਲੋ ਚਲੋ ਚੱਲੀ ਜਾਂਦਾ ਮਾਣਾ ਹਨਾ।
ਆ ਹਾਂਜੀ,
ਹਾਂ ਵੈਸੇ ਵੀ ਵਿਕੀ ਜਾਂਦਾ। ਤੇ ਕਿੰਨੇ ਬਾਈ ਜੀ ਅੱਜ ਫਿਰ?
ਅੱਜ ਆਪਣੇ ਕੋਲ ਛੇ ਆ, ਦੋ ਨੀਲੀ ਦੀਆਂ ਤੇ ਚਾਰ ਮੋਹਰਾ ਦੀਆਂ।
ਛੇ ਦੇ ਨੀਲੇ ਨਾ। ਹਾਂਜੀ ਚਲੋ ਇਧਰੋਂ ਲੱਗੀ ਫਿਰ ਆ ਜਾਓ।
ਹਾਂਜੀ ਹਾਂਜੀ, ਇੱਧਰ ਖੋਲੋ।
ਇਹ ਆ ਗਈ ਨੀਲੀ ਹੈ ਨਾ ਜੀ?
ਹਾਂਜੀ, ਪਹਿਲਾ ਸੂਆ ਨੀਲੀ ਦੀ।
ਪਹਿਲਾ ਸੂਆ ਜੀ? ਅੱਛਾ ਪਹਿਲਾ ਸੂਆ ਨੀਲੀ, ਠੀਕ ਆ।
ਹਾਂਜੀ, ਬੱਚਾ ਵਿਖਾ ਦੀ ਸੰਦੀਪ, ਪੰਜਵਾਂ ਦਿਨ ਸੂਈ ਨੂੰ, ਨਾੜੂ ਨਾਲ ਆ, ਨਾੜੂ ਨਾਲ।
ਹਾਂ ਨਾਲ ਨਾਲ ਬਿਲਕੁਲ। ਤੇ ਬਾਈ ਜੀ ਕਿੰਨਾ ਹੁਣ ਇਸ ਟਾਈਮ ਬੋਲਾ?
ਇਸ ਟਾਈਮ ਸੰਦੀਪ ਦਸ ਕਿਲੋ ਠੰਡਾ, ਕੋਈ ਦੋ ਟਾਈਮ ਚ ਹੋਵੇ।
ਅੱਛਾ ਦਸ ਕਿਲੋ, ਬਹੁਤ ਸੋਹਣਾ ਲੇਵਾ, ਕੱਟ ਵਾਲਾ ਲੇਵਾ, ਚਵਾਈ ਜੋ ਹੈ ਬਿਲਕੁਲ ਵਧੀਆ।
ਹਾਂ, ਠੰਡਾ ਘੱਟ ਵਾਲਾ ਲੈਵਾਂਗੇ। ਬਿਲਕੁਲ ਬਿਲਕੁਲ ਵਧੀਆ, ਇੱਕ ਨੰਬਰ।
ਹਾਂ ਬਰੇ ਮਾੜਾ ਖੜਾ ਕਰੋ ਨੇੜੇ ਕੋਲ, ਐ ਚੰਗੇ ਥਣ ਥੁਣ ਦਿਖਾ ਲਓ।
ਐ ਇਹਨੂੰ ਤੋਰਿਆ ਕਰੋ ਪੁੱਤ ਮੁੜ ਕੇ ਸ਼ਾਮ ਨੂੰ,
ਹਾਂ ਹਾਂ ਇਧਰ ਤੋਰ ਲੈ ਮਾੜਾ। ਹਾਂ ਇਧਰ ਤੋਰ ਰਿਹਾ ਜੀ ਬਿਲਕੁਲ।
ਐ ਇਹਨੂੰ ਲੈ ਜਾ।
ਨੀਲੀ ਜੀ ਆ ਗਈ ਝੋਟੀ। ਦੇਖੋ ਬਾਈ ਜੀ ਕਿੰਨਾ ਕਰਦੀ ਫਿਰ ਦੁੱਧ ਇਹ?
ਦੁੱਧ ਸੰਦੀਪ ਤੇਰਾਂ ਕਿਲੋ ਦੁੱਧ, ਬਹੁਤ ਚੋਣ ਖਰੀ ਆ।
ਠੀਕ ਆ ਠੀਕ ਆ।
ਹਾਂ, ਅੱਜ ਵੀ ਦਸ ਤੋਂ ਬਾਹਰ ਹੀ ਆਪਾਂ ਦਸ ਕਿਲੋ ਕਵਾਂਗੇ।
ਹਾਂ ਬਿਲਕੁਲ ਬਿਲਕੁਲ, ਬਸ ਠੀਕ ਆ
ਚੋਣ ਇੰਨੀ ਚੰਗੀ ਭਾਵੇਂ ਬੱਚਾ ਚੋਲੇ। ਬੋਲਾ ਇਹ ਤੇ ਪੰਜਵਾਂ ਤੀਜਾ ਚੌਥਾ ਦਿਨ ਸੂਈ ਨੂੰ।
ਠੀਕ ਆ।
ਹਾਂਜੀ,
ਆ ਜਾਓ ਲਿਆਓ ਜੀ। ਭਾਅ ਬੂ ਬਸ ਛੋਟੇ ਦੇਖੇ ਟਾਈਮ ਸੇ ਜਾਣ ਕੋੜ ਦੀਆਂ ਕਿ ਨਹੀਂ?
ਨਹੀਂ ਨਹੀਂ ਬਿਲਕੁਲ। ਬਾਕੀ ਸੰਦੀਪ ਹੁਣ ਪਿੰਡਾਂ 'ਚ ਮੁੱਲ ਬੜਾ ਕਰਦੇ ਆ, ਕੰਮ ਤੇਜ਼ ਹੋ ਗਿਆ, ਮਾਲ ਅੱਗੇ ਘੱਟ ਹੀ ਤੇ ਹੁਣ ਅੱਗੇ ਨਾਲੋਂ ਫਰਕ, ਜਦੋਂ ਡੇਅਰੀਆਂ ਡੂਰੀਆਂ ਮਾਲ ਪਾਉਣ ਡੈ ਪੈਂਦੀ ਆ ਨਾ, ਉਦੋਂ ਫਿਰ ਦਸ ਹਜ਼ਾਰ ਮੈਂ ਉੱਚੀ ਹੋ ਜਾਂਦੀ ਆ।
ਆ ਮੁੱਲ ਦਾ ਮੁ- ਮੁੱਲ ਦਾ ਕੰਮ ਕੰਮ ਹੋ ਗਿਆ ਤੇਜ਼। ਹਾਂਜੀ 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 ਹਾਂਜੀ
ਹਾਂ ਸੰਦੀਪ ਦੇ ਦਈਏ ਇੱਕ ਪੈਂਤੀ ਦੀ।
ਇੱਕ ਲੱਖ ਪੈਂਤੀ ਹਜ਼ਾਰ ਦੀ ਕਰ ਦੋਗੇ?
ਹਾਂਜੀ, ਤਿੰਨ ਛੋਟ ਇੱਕ ਬੱਤੀ ਦੀ, ਇੱਕ ਬੱਤੀ।
ਇੱਕ ਲੱਖ ਬੱਤੀ, ਚਲੋ ਜਾਣ ਦੋ।
ਹਾਂਜੀ
ਠੀਕ ਆ। ਤੇ ਆਹ ਬਾਈ ਜੀ,
ਸੰਦੀਪ ਪਹਿਲਾ ਸੂਆ ਵੀ।
ਅੱਛਾ ਇਹ ਵੀ ਸੂਈ।
ਹਾਂ, ਪਿੱਛੇ ਕੱਟੀ, ਬਿਲਕੁਲ ਤਾਜੀ ਸੂਈ, ਜੈਡ ਬਲੈਕ।
ਲਓ ਜੀ ਤਾਜੀ ਸੂਈ, ਜੈਡ ਬਲੈਕ।
ਹਾਂਜੀ
ਠੀਕ ਆ। ਤੇ ਕਿੰਨਾ ਇਸ ਟਾਈਮ ਬੋਲਾ ਜੀ?
ਸੰਦੀਪ ਦਸ ਕਿਲੋ ਠੰਡਾ ਠਾਰ, ਬਹੁਤ ਨਿੱਗਰ ਲੇਵੇ ਦੀ ਝੋਟੀ।
ਲਓ ਜੀ ਦਸ ਕਿਲੋ। ਹਾਂ ਚੰਗੀ ਝੋਟੀ ਹੈ ਬਿਲਕੁਲ, ਕਾਲੀ ਸ਼ਾਹ ਨਸਲ ਵੇਖੋ ਝੋਟੀ ਕਿ ਨਹੀਂ ਆ।
ਹਾਂਜੀ,
ਦੇਖੋ ਲੇਵਾ ਲੂਵਾ ਬਹੁਤ ਸੋਹਣਾ।
ਬਹੁਤ ਸੋਹਣਾ ਸੰਦੀਪ, ਬਹੁਤ ਸੋਹਣਾ ਨਿੱਗਰ ਲੇਵੇ ਦੀ ਹੈ, ਚੋਣ ਬੜਾ ਚੰਗਾ ਲੱਗਾ।
ਹਾਂ ਸਾਰਾ ਸਰਸਾ ਹਜ਼ਾਰ ਜੀ।
ਹਾਂਜੀ ਹਾਂਜੀ ਹਾਂਜੀ, ਉਧਰੋਂ ਮਾਈ ਇੱਧਰ ਨਾ ਮਾੜੀ ਦਾ
ਬਸ ਠੀਕ ਆ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਆ ਜਾਓ ਜੀ ਆ ਜਾਓ ਆ ਜਾਓ। ਕੱਟੀ ਮਗਰ ਆ ਗਿਆ ਨਾ।
ਪਿੱਛੇ ਕੱਟੀ ਹੈ ਸੰਦੀਪ।
ਚਲੋ ਇਹ ਫਿਰ ਕਿੰਨਾ ਕਰੂਗਾ ਜੀ?
ਸੰਦੀਪ ਦੁੱਧ ਇਹਨਾਂ ਤੇਰਾਂ ਚੌਦਾਂ ਚੌਦਾਂ ਕਿਲੋ ਪਹਿਲਾਂ ਨਹੀਂ ਦੇਣਾ, ਸਾਰੀਆਂ ਸਾਫ ਸੁਥਰੀਆਂ ਉਹ ਚੰਗੇ ਏਰੀਏ ਦੀਆਂ ਵਾ।
ਪਹਿਲਾਂ ਦੇਣਾ। ਠੀਕ ਆ। ਹਾਂਜੀ ਹਾਂ ਠੀਕ ਆ।
ਹਾਂਜੀ ਸੰਦੀਪ ਮੁੱਲ ਜੋ ਮਰਜ਼ੀ ਮੁੱਲ ਕਰਦੇ, ਭਾਵੇਂ ਇੱਕ ਪੰਜੀ ਕਰਾ ਲਈਏ, ਇੱਕ ਬਾਈ ਦੇ ਦਈਏ, ਬਾਈ ਹਜ਼ਾਰ।
ਹਾਂਜੀ ਬਾਜੀ ਇੱਕ ਲੱਖ ਬਾਈ ਹਜ਼ਾਰ ਦੀ। ਚਲੋ ਜਾਣ ਦੋ। ਠੀਕ ਆ। ਤੇ ਆਹ ਜੀ ਫਿਰ?
ਸੰਦੀਪ ਦੂਜਾ ਸੂਆ ਆ ਗਿਆ, ਪਿੱਛੇ ਇਹਦੇ ਕੱਟੀ ਆ ਗਈ, ਕੋਈ ਪੰਦਰਾਂ ਸੋਲਾਂ ਦਿਨਾਂ ਦੀ ਸੂਈ, ਦੁੱਧ ਗਿਆਰਾਂ ਕਿਲੋ।
ਹਾਂਜੀ ਹਾਂਜੀ। ਅੱਛਾ ਕੱਟੀ ਮਗਰ ਆ ਗਈ। ਠੀਕ ਆ। ਗਿਆਰਾਂ ਕਿਲੋ ਕੱਟੀ ਪਿੱਛੇ, ਨਸਲ ਬਹੁਤ ਵੇਖੋ ਨਾ ਜੀ, ਜੈਡ ਬਲੈਕ ਆ ਗਈ ਆ।
ਹਾਂਜੀ, ਜੈਡ ਬਲੈਕ, ਤਿਆਰ ਤਿਆਰ ਤਿਆਰ।
ਗਿਆਰਾਂ ਕਿਲੋ ਤਿਆਰ ਆ।
ਪਿੱਛੇ ਕੱਟੀ ਬਹੁਤ ਸ਼ਾਨਦਾਰ, ਇਹਨੂੰ ਪੰਦਰਾਂ ਸੋਲਾਂ ਦਿਨ ਹੋ ਗਏ।
ਠੀਕ ਆ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ? ਪੰਦਰਾਂ ਸੋਲਾਂ ਦਿਨ ਹੋ ਗਏ ਜੀ।
ਹਾਂਜੀ, ਸਿੰਗਲ ਹੱਡੀ, ਬਹੁਤ ਜ਼ਿਆਦਾ ਲੋਹੇ ਵਰਗਾ ਚੱਡਾ ਸੰਦੀਪ।
ਸਿੰਗਲ ਹੱਡੀ। ਹਾਂ ਹਾਂ ਜੀ ਹਾਂ ਬਿਲਕੁਲ, ਐ ਫਿਕਸ ਲੇਵਾ।
ਹਾਂ
ਠੀਕ ਆ। ਆ ਜਾਓ ਜੀ ਆ ਜਾਓ ਆ ਜਾਓ।
ਬਸ ਠੀਕ ਆ। ਹਾਂਜੀ,
ਸੰਦੀਪ, ਮੁੱਲ ਇੱਕ ਤੀਹ, ਦੋ ਛੋਟ, ਇੱਕ ਅਠਾਈ ਦੀ।
ਇੱਕ ਅਠਾਈ ਦੀ, ਚਲੋ ਜਾਣ ਦੋ।
ਹਾਂਜੀ, ਬਹੁਤ ਚੰਗੀ ਸੰਦੀਪ ਝੋਟੀ ਆ।
ਲਓ ਜੀ, ਇੱਕ ਲੱਖ ਅਠਾਈ ਹਜ਼ਾਰ ਦੀ, ਜਾਣ ਦੋ, ਚੱਲਣ ਦੋ।
ਹਾਂ,
ਆ ਜਾਓ ਹੁਣ ਇੱਧਰ ਆਏ ਚਲੋ ਘਰਾਂ ਦੇ ਗਾਂ ਨਾਲ ਬੰਬੀ ਗਾਂ ਨਾਲ ਐਡ ਮੈਂ ਬੰਨੇ ਬੰਬ ਵੀ ਬੰਨੇ ਹੋਏ ਹਾਂ ਬਾਜੀ ਗੱਬਣਾ ਹੀ ਇਹ।
ਦੇਖ ਸੰਦੀਪ ਹੁਣ ਹੈ ਐ ਬਾਂਬੀ ਬਾਂਬੀ ਗੱਬਣ ਗੱਬਣ ਸੰਦੀਪ, ਇੱਕ ਅੱਧਾ ਦਿਨ ਲੈ ਜਾਊਗੀ।
ਅੱਛਾ, ਹਾਂਜੀ ਹਾਂ, ਕਿੰਨਾ?
ਹਾਂਜੀ, ਪਹਿਲੇ ਸੂਏ ਸੰਦੀਪ ਨੇ ਪੰਦਰਾਂ ਕਿਲੋ ਦਿੱਤਾ।
ਅੱਛਾ, ਪਹਿਲੇ ਸੂਏ, ਠੀਕ ਹੈ।
ਹਾਂਜੀ, ਦੂਜਾ ਸੂਆ ਸੂਣੀ ਆ।
ਦੂਜਾ ਸੂਆ ਸੂਣੀ ਆ ਬੜਾ ਲੰਮੀ ਤੋਰ ਲਈ ਮੇਰਾ ਵੀ ਹੈ।
ਹਾਂਜੀ, ਬਹੁਤ ਬਰੀਡ ਹੈ। ਸ਼ਾਮੇ ਸ਼ਾਮੇ ਲੈ ਜਾ ਪੁੱਤ ਇੱਧਰ।
ਲਓ ਜੀ, ਕਰੋ ਚੈੱਕ, ਥਣ ਥੁਣ ਵੇਖੋ, ਹਜੇ ਕੋਈ ਪਰਵਾਹ ਨਹੀਂ, ਟਾਈਮ ਲੈ ਜੂ ਹਜੇ।
ਹਾਂਜੀ, ਟਾਈਮ ਇੱਕ ਅੱਧਾ ਦਿਨ ਲੈਣਾ ਸੰਦੀਪ, ਦੋ ਦਿਨ ਭਾਵੇਂ ਲੈ ਜੇ।
ਹਾਂ, ਲੈ ਜਾਣੇ ਬਾਈ, ਲੈ ਜਾਣੇ। ਹੂੰ, ਕਿੰਨੇ ਕਰ ਬਾਈ ਦੁੱਧ ਆ ਜੀ?
ਹੁਣ ਹੀ ਪਰਾਲੀ ਪਾ ਕੇ ਪਾਉਣ ਵਾਲੀ ਕੰਮ ਆ ਸੰਦੀਪ।
ਹਾਂ ਬਿਲਕੁਲ, ਸੋਲਾਂ ਸਤਾਰਾਂ ਕੋਲ, ਸਹੀ ਗੱਲ।
ਦੁੱਧ ਉਹ ਸੋਲਾਂ ਸਤਾਰਾਂ ਕਿਲੋ, ਹਾਂ, ਪੰਦਰਾਂ ਕਿਲੋ ਪਹਿਲਾਂ ਨੇ ਦਿੱਤਾ ਝੋਟੀ ਨੇ।
ਠੀਕ ਹੈ, ਠੀਕ ਹੈ।
ਚੰਗੇ ਏਰੀਏ ਦੇ ਝੱਬੂ ਦੀ ਔਲ ਕਰਦੀ ਥੋੜੀ ਜੀ, ਉਹ ਸੰਗਲ ਜਿਹਾ ਲਾਇਆ, ਸੰਗਲ ਪਾ ਦਾ।
ਤੇ ਨਾਲੇ ਵੇਲੇ ਥਣ ਵੇਲੇ ਕਿੱਡੀ ਵਿਰਲੇ, ਕਿੰਨੀ ਵਿਰਲੇ ਤੇ ਲੱਗਿਆ ਥਣ।
ਮੈਂ ਨਾ ਲੇਵਾ ਸੰਦੀਪ ਇਹੋ ਜਿਹਾ ਕਿ ਲੱਭਦਾ ਹੀ ਨਹੀਂ ਇਹਦੇ
ਹੂੰ ਹੂੰ
ਨਾ ਪੁੱਤ ਓਏ। ਹੈ ਰਾਜਾ ਜੀ, ਝੱਬੂ ਦੀ ਕਰਦੀ ਇਹਦੀ ਸੰਗਲ ਨਾ, ਇੱਕ ਝਾਂਜਰਾਂ ਜਿਹੀਆਂ ਪਾ ਦੀਆਂ, ਉਹਦੇ ਕਰਕੇ ਥੋੜਾ ਜਿਹਾ ਇਹਦਾ ਗਾਵਾਂ ਬਣਦੀਆਂ ਐਚ ਐਫ।
ਹਾਂਜੀ ਹਾਂਜੀ। ਇਹਦਾ ਬਾਈ, ਹਾਂ ਬਸ ਬਸ ਬਾਈ ਜੀ, ਇਹਦਾ ਮੁੱਲ ਫਿਰ
ਸੰਦੀਪ, ਮੁੱਲ ਜੋ ਮਰਜ਼ੀ, ਆਪਾਂ ਡੇਢ ਦੀ ਦੇਣੀ ਆ।
ਡੇਢ ਦੀ ਦੇਣੀ ਆ।
ਹਾਂਜੀ ਹਾਂਜੀ
ਬਸ ਠੀਕ ਆ, ਚਲੋ। ਲਓ ਜੀ, ਡੇਢ ਲੱਖ ਦੀ ਦੇਣੀ ਆ, ਠੀਕ ਆ। ਆ ਜਾਓ ਇੱਧਰ। ਇਹ ਵੀ ਗੱਬਣ ਹੈ ਜੀ,
ਸੰਦੀਪ, ਸ਼ੱਕ ਹੀ ਕੋਈ ਨਹੀਂ ਹੈ। ਇਹ ਪਹਿਲਾ ਸੂਆ ਸੰਦੀਪ, ਗੱਬਣ ਪਹਿਲਾ ਸੂਆ ਝੋਟੀ।
ਗੱਬਣ। ਲਓ ਜੀ, ਪਹਿਲਾ ਸੂਆ ਗੱਬਣ ਝੋਟੀ, ਇਹ ਵੀ ਕਰੋ ਚੈੱਕ।
ਹਾਂ, ਬੜੀ ਠੰਡੀ ਧੀਰੀ, ਤੁਹਾਨੂੰ ਹੱਥ ਤੋਂ ਫੇਰ ਕੇ ਵਿਖਾਉਣੇ ਆ, ਭਾਵੇਂ ਜਿੱਦਾਂ ਮਰਜ਼ੀ ਬੈਠਾ, ਬਸ ਝੱਬੂ ਦੀਆਂ ਕਰੀ ਜਾਂਦੀਆਂ ਦੋਵੇਂ, ਔਲ ਕਰਦੀਆਂ।
ਹਾਂਜੀ ਹਾਂਜੀ, ਹੂੰ ਹੂੰ ਹੂੰ
ਬਾਕੀ ਇਦਾਂ ਹੀ ਭਾਵੇਂ ਬੈਠੇ ਰਹੋ।
ਠੀਕ ਆ।
ਬੇਥਣ ਸੰਦੀਪ ਇਹਦਾ, ਪਹਿਲਾਂ ਨੂੰ ਬੇਥਣ ਕਿਹੋ ਜਿਹਾ ਲੱਗਾ, ਦੋ ਦੋ ਹੱਥ ਪਲੀ ਆ, ਕੋਈ ਗੱਲ ਹੀ ਨਹੀਂ।
ਹਾਂ ਹਾਂ, ਵੇਖੋ ਕਿੱਡਾ ਸੋਹਣਾ ਲੱਗਾ ਤੁਹਾਨੂੰ, ਰਾਜੀ ਬਾਜੀ ਝੋਟੀ ਪੂਰੀ।
ਹਾਂਜੀ,
ਲੈ ਜੀ ਮੈਨੂੰ ਦੋ ਚਾਰ ਦਿਨ ਹਨਾ ਜੀ।
ਲੈ ਜਾਣੇ ਲੈ ਜਾਣੇ ਆ।
ਹਾਂਜੀ ਹਾਂ,
ਬਾਕੀ ਸੂਪੇ ਦੇ ਪਿੰਡ ਚ ਆਈਆਂ, ਕੱਲ ਆਈਆਂ, ਸੂ ਵੀ ਸਕਦੀ ਆ।
ਬਿਲਕੁਲ, ਹਾਂਜੀ ਹਾਂਜੀ, ਬਸ ਜੀ ਬਸ,
ਬਾਕੀ ਤਿਆਰ ਹੈ ਸੂਪੇ ਚੰਗਾ ਸਗੋਂ। ਹਾਂ ਪੁੱਤ ਨਾ
ਠੀਕ ਆ। ਇਹਦਾ ਮੁੱਲ ਜੀ
ਸੰਦੀਪ, ਇੱਕ ਪੰਜੀ ਦੀ ਹਾਂ ਨਾ ਦੇ ਦਾਂਗੇ।
ਇੱਕ ਲੱਖ ਪੱਚੀ ਹਜ਼ਾਰ ਦੀ। ਹਾਂ ਨਾ, ਚਲੋ ਠੀਕ ਆ, ਜਾਣ ਦੋ।
ਹਾਂ, ਬਹੁਤ ਖਰੀ ਹੈ ਸੰਦੀਪ, ਚਾਰ ਸੂਏ ਪੀਣ ਵਾਲੀ ਝੋਟੀ ਆ।
ਬਿਲਕੁਲ ਜੀ। ਨੀਲੀ ਗੱਬਣ ਹੈ ਜੀ।
ਨੀਲੀ ਗੱਭਣ ਆ ਗਈ।
ਲਓ ਜੀ, ਨੀਲੀ ਗੱਬਣ।
ਨੀਲੀ ਦਾ ਇਰਾਦਾ ਨਹੀਂ ਪਾਉਂਦਾ ਫਿਰ, ਮੈਂ ਕਿਹਾ ਚੱਲ ਛੇ ਕਰ ਦਈਏ ਪੂਰੀਆਂ।
ਹਾਂਜੀ ਹਾਂਜੀ, ਹਾਂ, ਨਹੀਂ ਨਹੀਂ ਕੋਈ ਨਹੀਂ।
ਨੀਲੀ ਪੰਜ ਚਾਰ ਦਿਨ ਲੈਂਦੀ, ਪਹਿਲਾ ਸੂਆ ਸੰਦੀਪ।
ਪਹਿਲਾ ਸੂਆ ਜੀ। ਲਓ ਜੀ, ਪਹਿਲਾ ਸੂਆ ਝੋਟੀ।
ਵੇਖ ਖਰੀ ਗੱਡੀ, ਵੇਖ ਝੋਟੀ
ਬਾਜੀ ਪਤਾ ਨਹੀਂ ਕਿਤੇ ਕਿਹੜੇ ਮਾਲੀ ਮੁੱਲੀ ਦੀ ਆ।
ਸੰਦੀਪ। ਇਹ ਨਾ ਆਪਾਂ ਬੰਦਾ ਕੋਈ ਆਪਾਂ ਲੈ ਲਈ ਜਾਂਦੇ ਵਪਾਰੀ ਨੇ, ਉਹਨੂੰ ਫਿਰ ਨਫਾ ਵਰਗੇ ਦੀ ਝੋਟੀ ਜਿਆਦੀ ਚੰਗੀ ਕਰਕੇ ਨਾ, ਆਪਾਂ ਤਾਂ ਪਤਾ ਫਿਰ ਚੰਗੀ ਦਾ ਸ਼ੌਂਕ ਆ।
ਹਾਂਜੀ ਹਾਂ, ਹੂੰ,
ਬਾਕੀ ਉਹਨਾਂ ਦਾ ਮਾਲ ਸਾਰਾ ਵੀਹ ਵੀਹ ਕਿਲੋ ਦਾ ਦੱਸਦੇ ਆ, ਕੋਈ ਵੀ ਨਹੀਂ ਘੱਟ, ਤਾਂ ਹੀ ਉਹਦਾ ਕੱਟੀ ਦਾ ਕੋਈ ਅੰਤ ਮਿਲਣਾ ਨਹੀਂ ਕੋਈ।
ਝੋਟੀ ਬਣੂ ਥੱਲੇ ਪੂਰੀ। ਅੱਛਾ, ਨਸਲ ਬੜੀ ਝੋਟੀ ਦੀ।
ਨਸਲ ਅੱਖਾਂ ਵੇਖ ਕਿੱਡੀਆਂ ਕੁੜੀ, ਕਿਸੇ ਗੱਲੋਂ ਨਹੀਂ ਕੁੱਸੀ ਤੇ।
ਹੂੰ ਹਾਂ, ਦਸ ਦਿਨ ਲੈ ਜਾਊਗਾ ਡੋੜਾ ਨਾ ਭਾਜੀ।
ਹਾਂਜੀ, ਲੈ ਜਾਣਾ ਹਫਤਾ ਦੇ ਐਡਗਨ।
ਹੂੰ, ਇਹਦਾ ਮੁੱਲ ਜੀ ਫਿਰ?
ਸੰਦੀਪ, ਇਹਦਾ ਮੁੱਲ ਫੋਨ ਤੇ ਕਰਾਂਗੇ।
ਅੱਛਾ, ਫੋਨ ਤੇ।
ਹਾਂ, ਜੇ ਉਹ ਗੱਭਣ ਲੈ ਲਊ ਠੀਕ ਆ, ਨਹੀਂ ਤੇ ਫਿਰ ਸੂਈ ਦਾ ਫਿਰ ਵੱਖਰਾ ਹੋਊ, ਫਿਰ ਅਗਲੀ ਵੀਡੀਓ 'ਚ ਪਾਵਾਂਗੇ।
ਹਾਂਜੀ, ਲਓ ਜੀ, ਚਲੋ ਠੀਕ ਆ।
ਹਾਂ
ਲੋ ਜੀ, ਮੁੱਲ ਫੋਨ ਤੇ ਹੋਊਗਾ ਇਹਦਾ।
ਹਾਂਜੀ,
ਤੇ ਬਸ ਆਹੀ ਝੋਟੀ ਸੇਲ ਆ। ਬਾਕੀ ਮੇਰਾ ਵੀ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ, ਸਹੀ ਹੈ ਨਾ ਜੀ?
ਦੋ ਟਾਈਮ। ਹਾਂਜੀ ਹਾਂਜੀ, ਕਰ ਲਓ, ਕੋਈ ਗੱਲ ਨਹੀਂ।
ਨਹੀਂ ਤਾਂ ਕੋਈ ਗੱਲ ਨਹੀਂ ਬਾਈ, ਫੁੱਲ ਗਰੰਟੀ ਉਹ ਮੰਗਾ ਸਕਦਾ ਜੀ।
ਚੋਣ ਦੀ ਆਪਣੀ ਗਰੰਟੀ, ਉੱਥਣ ਦੀ ਗਰੰਟੀ ਵੀਰੇ, ਦੁੱਧ ਦੀ ਗਰੰਟੀ ਹੋਊਗੀ, ਇਹੋ ਜਿਹੀ ਨਹੀਂ ਗੱਲ ਕੋਈ।
ਹਾਂ ਬਿਲਕੁਲ ਜੀ, ਆਪਣੇ ਬੰਦੇ ਹੱਸੀ ਜਾਂਦੇ ਆ ਕਿ ਨਹੀਂ?
ਹਾਂ ਹੈ, ਆਹੋ, ਇਦਾਂ ਹੀ ਫਿਰ ਭਰਾ ਆਏ ਆ ਮਿਲਣ ਦਸ ਮਿੰਟ।
ਮੈਂ ਬੰਦੇ ਆਪਣੇ ਹੱਸਦੇ ਪਏ ਆ। ਚਲੋ ਚਲੋ, ਬੋਲੋ ਨੰਬਰ ਜੀ।
ਅੱਧੇ ਬੰਦੇ ਤੈਨੂੰ ਵੇਖ ਕੇ ਸੰਦੀਪ ਮਿਲਣ ਕਰਕੇ ਆ ਜਾਂਦੇ ਆ, ਕਈ ਜਣੇ ਇੱਥੇ ਕਹਿਣਗੇ ਸੰਦੀਪ।
ਹਾਂਜੀ ਹਾਂ, ਇਹਨਾਂ ਦਾ ਬਾਹਲਾ ਹੀ ਪ੍ਰੇਮ।
ਹਾਂਜੀ ਹਾਂਜੀ ਨੰਬਰ ਆਪਣਾ ਬਾਹਠ ਚੁਤਾਲੀ ਤੇ ਸਤਵੰਜਾ ਪੰਜ ਤਰਵੰਜਾ, ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।